ਬੈਠ ਗਏ ਸਤੀ ਪੀਰ ਬਾਬੇ,
ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਸਤੀ ਪੀਰ ਬਾਬੇ, ਧਰਤੀ ਨੂੰ ਭਾਗ ਲੱਗ ਗਏ। ਤੇ ਬੈਠ ਗਏ ਸਤੀ ਪੀਰ ਬਾਬੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਸਤੀ ਪੀਰ ਬਾਬੇ, ਧਰਤੀ ਨੂੰ ਭਾਗ ਲੱਗ ਗਏ।
ਚਿੱਟੀਆਂ ਪੂਣੀਆਂ ਤੰਦ ਲੈਣ
ਹਲਾਰੇ, ਚਿੱਟੀਆਂ ਪੂਣੀਆਂ ਤੰਦ ਲੈਣ ਹਲਾਰੇ, ਚਿੱਟੀਆਂ ਪੂਣੀਆਂ ਤੰਦ ਲੈਣ ਹਲਾਰੇ, ਚਿੱਟੀਆਂ ਪੂਣੀਆਂ ਤੰਦ ਲੈਣ ਹਲਾਰੇ।
ਸਤਪੀਰ
ਬਾਬਿਆਂ ਨੇ ਲੱਖ ਪਾਪੀ ਤਾਰੇ, ਸਤਵੀਰ ਬਾਬਿਆਂ ਨੇ ਲੱਖ ਪਾਪੀ ਤਾਰੇ, ਸਤਵੀਰ ਬਾਬਿਆਂ ਨੇ ਲੱਖ ਪਾਪੀ ਤਾਰੇ।
ਬੈਠ ਗਏ ਸਤੀ ਪੀਰ ਬਾਬੇ,
ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਸਤੀ ਪੀਰ ਬਾਬੇ, ਧਰਤੀ ਨੂੰ ਭਾਗ ਲੱਗ ਗਏ। ਤੇ ਬੈਠ ਗਏ ਸਤੀ ਪੀਰ ਬਾਬੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਸਤੀ ਪੀਰ ਬਾਬੇ, ਧਰਤੀ ਨੂੰ ਭਾਗ ਲੱਗ ਗਏ।
ਚਿੱਟੀਆਂ ਪੂਣੀਆਂ ਤੰਦ ਲੈਣ
ਹਲਾਰੇ, ਚਿੱਟੀਆਂ ਪੂਣੀਆਂ ਤੰਦ ਲੈਣ ਹਲਾਰੇ, ਚਿੱਟੀਆਂ ਪੂਣੀਆਂ ਤੰਦ ਲੈਣ ਹਲਾਰੇ, ਚਿੱਟੀਆਂ ਪੂਣੀਆਂ ਤੰਦ ਲੈਣ ਹਲਾਰੇ।
ਸਤਪੀਰ
ਬਾਬਿਆਂ ਨੇ ਲੱਖ ਪਾਪੀ ਤਾਰੇ, ਸਤਵੀਰ ਬਾਬਿਆਂ ਨੇ ਲੱਖ ਪਾਪੀ ਤਾਰੇ, ਸਤਵੀਰ ਬਾਬਿਆਂ ਨੇ ਲੱਖ ਪਾਪੀ ਤਾਰੇ।